Welcome ਦੋਸਤੋ, ਮੈਂ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਕਰਦਾ। ਇਹ 69 ਨੰਬਰ ਵੀਡੀਓ ਲੈ ਕੇ ਅਸੀਂ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਇਹ ਮੈਚ ਜਿਹੜਾ ਇਹ ਵੀ chauke ਦਾ ਮੈਚ ਹੈ ਔਰ 6 ਅਪ੍ਰੈਲ 2013 ਨੂੰ ਖੇਡਿਆ ਗਿਆ। ਦੂਜਾ semifinal match Fatehgarh Channa versus Kauloke. Fatehgarh Channa 'ਚ ਜਿਹੜੇ ਦੋ ਪਲੇਅਰ ਬਾਹਰੋਂ ਖੇਡ ਰਹੇ ਸੀ ਉਹ seera pitho ਤੇ ਘੋਨੀ, ਔਰ ਨਾਲ ਹੀ kaloke ਦੇ ਵਿੱਚ ਖੇਡਣ ਵਾਲੇ ਪਲੇਅਰ ਜਿਹੜੇ ਸੀ seera balianwali ਔਰ bittu dugal ਖੇਡ ਰਹੇ ਸੀ। ਮੈਚ ਬੜਾ ਦਿਲਚਸਪ ਹੋਇਆ ਔਰ ਟੋਟਲ ਜਿਹੜੇ 9 ਜੱਫੇ ਇਸ ਮੈਚ ਦੇ ਵਿੱਚ ਲੱਗੇ ਨੇ, ਕਿਸ ਨੂੰ ਕਿੰਨੇ ਜੱਫੇ ਲੱਗੇ ਨੇ ਦੇਖਣ ਲਈ ਮੈਚ ਵੇਖੋ।
ਹੈਲੋ ਹੈਲੋ, ਇੱਕ ਮੈਂ ਬੇਨਤੀ ਕਰਦਾ ਵੀ ਰੈਫਰੀਆਂ ਵੱਲੋਂ ਬੇਨਤੀ ਹੈ ਹੱਥ ਜੋੜ ਕੇ, ਕਿਸੇ ਵੀ ਰੈਫਰੀ ਦੇ ਨਾਲ ਜਿਹੜਾ ਕਿੰਤੂ ਪਰੰਤੂ ਨਹੀਂ ਕਰਨਾ, ਕਿਉਂਕਿ ਜਦੋਂ ਸੈਮੀ ਮੈਚ ਹੋਵੇ, ਕਿਉਂਕਿ ਅਸੀਂ ਚਾਰ ਚਾਰ ਰੈਫਰੀ ਪੰਜਾਬ ਦੇ ਮੰਨੇ ਪ੍ਰਮੰਨੇ ਜਿਹੜੇ ਰੈਫਰੀ ਸੱਦੇ ਨੇ। ਹਾਂਜੀ, 15 15.5 ਪੁਆਇੰਟ ਜਿਹੜੀ ਟੀਮ ਦੇ ਪਹਿਲਾਂ ਹੋ ਗਏ, 15.5 ਤੇ 16 ਉਹ ਟੀਮ ਜਿਹੜੀ ਜੇਤੂ ਆ। ਲਓ ਜਿੱਥੇ ਆਪਾਂ ਦੇਖਦੇ ਹਾਂ ਵੀ ਵੱਡੀਆਂ ਰੌਣਕਾਂ ਲੱਗੀਆਂ ਨੇ, ਜਿਹੜੀ ਕਾਲੋਕਿਆਂ ਦੀ ਟੀਮ ਦਾਇਰੇ ਦੇ ਮੇਰੇ ਦਰਸ਼ਕ ਵੀਰ ਬੈਠੇ ਆ ਮੰਡੀ ਵਾਲੇ ਪਾਸੇ, ਨੋਟ ਕਰੋ, ਇਹਨਾਂ ਦੀ ਵਿਰੋਧੀ ਟੀਮ ਪ੍ਰਗਟ ਵਰਗੇ ਨੌਜਵਾਨ, ਰੋਮੀ ਵਰਗੇ, ਤਾਰੀ ਵਰਗੇ। ਫਤਿਹਗੜ੍ਹ ਛੰਨਾ ਦੀ ਟੀਮ ਜਿਹੜੀ ਚਲੀ ਗਈ ਆ ਉਹ ਸੜਕ ਵਾਲੇ ਪਾਸੇ ਆ, ਨੋਟ ਕਰ ਲਓ, ਕਿਉਂਕਿ ਆਪਾਂ ਮੈਂ ਦੇਖਦੇ ਵੀ ਜਿੱਥੇ ਸੈਮੀਫਾਈਨਲ ਮੁਕਾਬਲਾ ਉਹ ਦਵਾਂ ਜਿਹੜੇ ਦੋ ਜਾਮੇ ਮੋਟਰਸਾਈਕਲ ਦੇਣੇ ਆ, ਉਹ ਸਾਡੇ ਵੀਰ ਜਿਹੜੇ ਆਪਣਾ ਆਪਣਾ ਅੰਕੜੇ ਰੱਖ ਰਹੇ ਨੇ। ਸਾਡੇ ਵੀਰ ਸਾਰੇ ਆਪਦੀਆਂ ਆਪਦੀਆਂ ਡਿਊਟੀਆਂ ਲਾਈਆਂ ਹੋਈਆਂ ਨੇ ਵੀ ਕਿਹੜੇ ਹਿਸਾਬ ਨਾਲ ਜਿਹੜੇ ਬੈਸਟ ਰੇਟ ਤੇ ਜਾਫੀ ਦੀ ਚੋਣ ਕਰਨੀ ਆ। ਲਓ ਜਿਹੜੀ ਕਾਲੋਕਿਆਂ ਦੀ ਟੀਮ ਇਧਰਲੇ ਪਾਸੇ ਚਲੀ ਗਈ, ਪਲੀਜ਼ ਮੈਂ ਬੇਨਤੀ ਕਰਦਾ ਵੀ ਇੱਕ ਸਪੇਅਰ ਪਲੇਅਰ ਵੀ ਮਾੜੇ ਜਿਹੇ ਦਾਇਰੇ ਤੇ ਹੋ ਕੇ ਸਾਈਡਾਂ ਤੇ ਬੈਠ ਜਾਣ। ਡਾਕਟਰ ਵਰਗੇ ਨੌਜਵਾਨ ਦੁਨੀਆ ਦੇ ਮਹਾਨ ਖਿਡਾਰੀ, ਜਿੱਥੇ ਅੱਜ ਆਪਾਂ ਸੀਰੇ ਦੀ ਗੱਲ ਕਰਨੀ ਆ। ਹਾਂਜੀ, ਵਾਧੂ ਪਲੇਅਰਾਂ ਨੂੰ ਬੇਨਤੀ ਆ ਵੀ ਉਹ ਵੀ ਜਿਹੜੇ ਬੈਠ ਜਾਣ ਪਲੀਜ਼, ਵਾਧੂ ਪਲੇਅਰਾਂ ਨੂੰ ਬੇਨਤੀ ਆ ਵੀ ਉਹ ਵੀ ਜਿਹੜੇ ਬੈਠ ਜਾਣ। ਧੰਨਵਾਦ ਸਾਡੇ ਵੀਰ, ਜਿੱਥੇ ਅੱਜ ਮੈਂ ਸਾਰੇ ਪ੍ਰਬੰਧਕ ਕਮੇਟੀ ਦਾ ਪ੍ਰਮਾਤਮਾ ਨੂੰ ਨੌਜਵਾਨ ਯਾਦ ਕਰ ਰਹੇ ਨੇ, ਬਾਕੀ ਦਰਸ਼ਕ ਵੀਰਾਂ ਦਾ ਜਿਹੜਾ ਪਿਆਰ ਆ ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ ਦੇ ਲਈ ਬਹੁਤ ਬਹੁਤ ਧੰਨਵਾਦ ਕਰਦੇ ਆ। ਵੱਡੀਆਂ ਰੌਣਕਾਂ ਅੱਜ ਸਵੇਰ ਤੋਂ ਲੈ ਕੇ ਇਸ ਮੈਦਾਨ ਦੇ ਵਿੱਚ ਲੱਗੀਆਂ ਹੋਈਆਂ ਨੇ। ਲਓ ਆਪਾਂ ਦੇਖਦੇ ਵੀ ਪਹਿਲੀ ਕਬੱਡੀ ਪਾਲੀ ਦੀ ਪੈਂਦੀ ਹੋਈ ਆ।
ਜਿੱਥੇ ਆਓ ਜਸਪਾਲ ਸਿੰਘ pali fatehgarh channa ਵਾਲਾ ਨੰਗਲ ਦੇ ਕਬੱਡੀ ਕੱਪ ਦੇ ਨੌਜਵਾਨ ਨੂੰ ਕਦੇ ਇਹ ਪਹਿਲਾ ਜਫਾ ਮੈਂ ਦੇਖਦਾ ਵੀ ਜਿੱਥੇ ਕਿਆ ਬਾਤ ਹੈ, ਇਹ ਨਿੱਕੇ ਨੌਜਵਾਨ ਨੇ ਜਿਹੜਾ ਪਹਿਲਾ ਜਫਾ ਲਾਇਆ ਕਾਲੂ ਦੀ ਟੀਮ ਦੇ ਲਈ। ਤੇ ਆ ਗੱਭਰੂ ਸਰਦਾਰ ਕਹਿੰਦੇ ਵੀ ਬੇਅੰਤ ਸਿੰਘ ਫੌਜੀ ਦਾ ਇਕਲੌਤਾ ਪੁੱਤਰ, ਅਗਲੇ ਸਾਲ ਪੁੱਚੋ ਦੇ ਕਬੱਡੀ ਕੱਪ ਦੇ ਨੌਜਵਾਨ ਨੂੰ 8 ਲੱਖ ਦੀ ਗੱਡੀ ਦੇਣੀ ਆ। ਚੱਕ ਫਤਿਹ ਸਿੰਘ ਵਾਲ ਦੇ ਟੂਰਨਾਮੈਂਟ ਦੇ ਪੂਰਾ 25,000 ਰੁਪਇਆ ਲੱਗਿਆ ਸੀ ਕਬੱਡੀ ਦੇ। ਬਲਜੀਤ ਸਿੰਘ ਪੂਰਾ ਨਾਂਗਾ ਨੌਜਵਾਨ ਦਾ, ਪਿਆਰ ਦੇ ਨਾਲ ਡਾਕਟਰ ਕਹਿੰਦੇ ਇਸ ਮੈਦਾਨਾਂ ਦੇ ਵਿੱਚ, ਕਿਉਂਕਿ ਗਰਮੀਆਂ ਦੇ ਸੀਜ਼ਨ ਦੀ ਗੱਲ ਕਰੀਏ, ਪਹਿਲਾਂ ਬੜਬੜ ਦੇ ਟੂਰਨਾਮੈਂਟ ਦੇ ਨੌਜਵਾਨ ਨੇ ਇਸ ਖਿਡਾਰੀ ਨੇ ਮੋਟਰਸਾਈਕਲ ਜਿੱਤਿਆ। ਲਓ ਦੂਜੇ ਪਾਸੇ ਡਾਕਟਰ ਦੀ ਪਈ ਹੋਈ ਕਬੱਡੀ ਆ, ਇੱਕ ਪਾਸੇ ਤਾਰੀ ਆ, ਨਾਲ ਮੈਂ ਦੇਖਦਾ ਵੀ ਪਾਲੀ ਪ੍ਰਗਟ ਪਿੱਥੋਂ ਦਾ ਸ਼ੀਰਾਗਾ। ਆਓ ਇਧਰਲੇ ਪਾਸੇ ਅੰਮ੍ਰਿਤ ਵਰਗੇ ਨੌਜਵਾਨ, ਬੱਲੇ ਬੱਲੇ ਹੋ ਗਈ ਏ, ਲੱਗਿਆ ਹੋਇਆ ਜ਼ੋਰ ਕਬੱਡੀ ਦਾ ਡਾਢਾ ਜ਼ੋਰ ਲੱਗਿਆ ਹੋਇਆ। ਬੋਲੇ ਸੋਨਿਹਾਲ, ਕਿਆ ਬਾਤ ਆ, ਸਵਾਦ ਆ ਵੀ। ਠੀਕ ਹੋ ਵੀ? ਖੁਸ਼ਮਾ ਤਾੜੀ ਮਾਰ ਕੇ ਦੱਸੋ, ਖੁਸ਼ ਹੋ?
ਹੈਲੋ, ਗਰਾਊਂਡ ਵਾਲੇ ਮੈਕ ਦੀ ਆਵਾਜ਼ ਖੋਲ ਦਿਓ ਜੀ। ਸਾਊਂਡ ਵਾਲੇ ਵੀਰ ਨੂੰ ਬੇਨਤੀ ਹੈ, ਗਰਾਊਂਡ ਵਾਲੇ ਮੈਕ ਦੀ ਆਵਾਜ਼ ਖੋਲ ਦਿਓ।
ਆਵਾਜ਼ ਖੋਲ ਦੇ ਬਾਈ ਜੀ ਪਲੀਜ਼, ਬੇਨਤੀ ਆ। ਆ ਫੜਾ ਦੇ, ਇਹਦੀ ਰੇਜ ਭੱਜ ਜਾਂਦੀ ਉਹਦੀ। ਆ ਜਾ ਬਈ। ਹਾਂਜੀ ਵੀਰ ਜੀ। ਹਾਂਜੀ, ਪੁੱਚਰ ਭਲਵਾਨ ਉਹਨਾਂ ਵੱਲੋਂ ਦੋਨੇ ਟੀਮਾਂ ਦੇ ਲਈ। ਇਹ ਇੱਕ ਪਾਸੇ ਦੇਖਦਾ ਵੀ ਪਿੱਥੋਂ ਵਾਲਾ, ਮਾਰੋ ਤਾੜੀ ਵੀ ਜ਼ੋਰਦਾਰ ਸੀਰੇ ਦੇ ਨਾਂ ਤੇ ਜ਼ੋਰਦਾਰ। ਦੋਨੇ ਟੀਮਾਂ ਲਈ ਪੁੱਚਰ ਭਲਵਾਨ ਉਹਨਾਂ ਵੱਲੋਂ 100-100 ਰੁਪਏ ਦਾ ਵੱਡਾ ਮਾਨ ਸਨਮਾਨ। ਅੱਜ ਦੁਨੀਆ ਦੇ ਮਹਾਨ ਖਿਡਾਰੀਆਂ ਦੀ ਗੱਲ, ਸ਼ੇਰੋਂ ਦੀ ਟੀਮ ਦੇ ਰਾਈਆਂ ਨੂੰ ਬੇਨਤੀ ਜਿਹੜੀਆਂ ਖੇਡਣ ਜੋਰਾਂ ਨਾਲ ਕਬੱਡੀ ਪੁੱਤ ਸਰਦਾਰਾਂ ਦੇ ਰੰਗਲੇ ਪੰਜਾਬ ਦੀ ਰੰਗਲੀ ਜਵਾਨੀ ਆ। ਹੁਣ ਕਬੱਡੀ ਦੇ ਮੈਚ ਨੇ, ਇਧਰਲੇ ਪਾਸੇ ਦਗਾਲ ਦਾ ਬਿੱਟੂ ਆ, ਹੁਣ ਦੇਖਦੇ ਵੀ ਜਫਾ ਲਾਊ ਜਾਣਾ। ਇੱਕ ਪਾਸੇ ਪਾਲੀ ਆ, ਉਹ ਵੀ ਨੌਜਵਾਨ ਪੂਰਾ ਟੌਪ ਦਾ, ਪਰ ਇਧਰਲੇ ਪਾਸੇ ਪਾਲੀ ਆ, ਪਾਲੀ ਆ। ਚੱਲ ਵੀ ਨੌਜਵਾਨਾਂ ਡਾਕਟਰ ਸਿਆ। ਪੁੱਚਰ ਪਹਿਲਵਾਨ ਦੋਨੇ ਟੀਮਾਂ ਦੇ ਲਈ ਵੱਡੇ ਮਾਣ ਸਨਮਾਨ ਕਰਦੇ ਨੇ, ਬਹੁਤ ਬਹੁਤ ਧੰਨਵਾਦ। 100-100 ਰੁਪਿਆ ਉਹਨਾਂ ਖਿਡਾਰੀਆਂ ਦੇ ਲਈ। ਬਾਕੀ ਦਰਸ਼ਕਾਂ ਵੀ ਜਿਹੜੇ ਨੇ ਪੂਰਾ ਜਿਹੜਾ ਸਾਥ ਦੇ ਰਹੇ ਨੇ। ਲਓ ਬਲਜੀਤ ਸਿੰਘ ਡਾਕਟਰ ਦੀ ਪਈ ਹੋਈ ਕਬੱਡੀ ਆ, ਕਿਉਂਕਿ ਜੇਕਰ ਗੱਲ ਕਰੀਏ ਇਹ ਸੈਮੀਫਾਈਨਲ ਮੈਚ ਜਿੱਥੇ ਜਿਹੜੀ ਟੀਮ ਜਿੱਤਦੀ ਆ ਉਹ 31,000 ਦੇ ਜਿਹੜੇ ਹੱਕ ਦਾ ਤਾਂ ਤਕਰੀਬਨ ਮਾਨੀ ਜਾਂਦੀ ਆ। ਬਾਕੀ ਫਾਈਨਲ ਦੇ ਵਿੱਚ ਜਿਹੜਾ ਕਲੀਅਰ ਹੁੰਦਾ ਮੋਟਰਸਾਈਕਲਾਂ ਦਾ। ਲਓ ਕਬੱਡੀ ਜਿਹੜੀ ਆਪਾਂ ਦੇਖਦੇ ਹਾਂ ਵੀ ਡਾਕਟਰ ਦੀ ਪਈ ਹੋਈ ਬਲਜੀਤ ਸਿੰਘ ਦੀ, ਇੱਕ ਪਾਸੇ ਪਿੱਥੋਂ ਵਾਲਾ, ਪਿੱਥੋਂ ਵਾਲਾ, ਕਿਆ ਬਾਤ ਆ। ਹੁਣ ਸੀਰੇ ਦੇ ਨਾਂ ਤੇ ਮਾਰ ਦੋ ਤਾੜੀ ਵੀ ਜ਼ੋਰਦਾਰ। ਹਾਂ, ਐਵੇਂ ਨਹੀਂ ਪਿੱਥੋਂ ਵਾਲੇ ਦਾ ਨਾਂ ਬੋਲਦਾ।
ਹਰਪ੍ਰੀਤ ਸਿੰਘ ਜੀ ਮੱਦਾ, ਉਹਨਾਂ ਵੱਲੋਂ ਸੀਰੇ ਦੇ ਲਈ 100 ਰੁਪਈਆ, ਧੰਨਵਾਦ। ਕਿਉਂਕਿ ਨਿਰਵੈਰ ਸਿੰਘ ਘੋਨੀ ਸਰਦਾਰ ਸ਼ੇਰ ਸਿੰਘ ਦਾ ਪੁੱਤਰ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੋਇਆ। 500 ਰੁਪਈਆ ਸਾਡੇ ਵੀਰ ਭੋਲੂ ਵੱਲੋਂ ਜਿਹੜਾ ਸੀਰੇ ਦੇ ਲਈ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਕਰਦਾ। 500 ਰੁਪਈਆ ਭੋਲੂ ਸਾਡਾ ਵੀ ਕਰਿਆਨੇ ਵਾਲਾ ਦੁਕਾਨਦਾਰ, ਬਹੁਤ ਬਹੁਤ ਧੰਨਵਾਦ। ਉਹਨਾਂ ਵੱਲੋਂ 100 ਰੁਪਈਆ, ਉਹਨਾਂ ਦੇ ਬ੍ਰਦਰ ਅਸ਼ੋਕ ਕੁਮਾਰ ਜੀ, ਉਹਨਾਂ ਵੱਲੋਂ 100 ਰੁਪਈਆ ਸੀਰੇ ਦੇ ਲਈ। ਹਾਂਜੀ, ਜਿੰਨਾ ਵੀ ਸੀਰਾ ਕਹਿੰਦੇ ਜੱਫਾ ਲਊ, ਸਾਡਾ ਵੀਰ ਗੋਪੇ ਦਾ ਤੋਂ ਆ, ਉਹ ਕਹਿੰਦਾ ਵੀ 100 ਰੁਪਏ ਹਰ ਇੱਕ ਜੱਫੇ ਉਹਨਾਂ ਵੱਲੋਂ ਜਿਹੜਾ ਵਿਸ਼ੇਸ਼ ਤੌਰ ਤੇ ਦਿੱਤਾ ਜਾਊਗਾ। ਬਹੁਤ ਧੰਨਵਾਦ ਕਰਦਾ ਮੈਂ ਸਾਡੇ ਵੀਰਾਂ ਦਾ। ਲੈ ਵੀ ਪਾਲੀ ਸਾਹਿਬ ਨੌਜਵਾਨਾਂ ਪਾ ਮੁੰਡਿਆ ਕਬੱਡੀ, ਸੱਜੇ ਪੱਟ ਤੇ ਮਾਰ ਪੋਲੀਆਂ ਦੋ ਥਾਪੀਆਂ, ਅੱਗੇ ਵੱਧ ਕੇ ਪਾਈ ਹੋਈ ਕਬੱਡੀ। ਇੱਕ ਪਾਸੇ ਦੇਖਦਾ ਵੀ ਨਿੱਕਾ ਨੌਜਵਾਨ ਡੱਕਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ, ਪਰ ਇਧਰਲੇ ਪਾਸੇ ਕਿਉਂਕਿ ਟੀਮਾਂ ਦਾ ਜਿਹੜਾ ਜ਼ੋਰ ਲੱਗਿਆ ਪਿਆ, ਮੋਟਰਸਾਈਕਲ ਜਾਮੇ ਆ, 68,000 ਕੀਮਤਾਂ ਜਾਮੇ ਦੀ। ਹੁਣ ਇਹ ਆਪਾਂ ਦੱਸ ਦਈਏ, ਇਸੇ ਤਰ੍ਹਾਂ 11 ਤਰੀਕ ਪਲਾਂਡੇ ਦੇ ਕਬੱਡੀ ਕੱਪ ਦੇ ਵੀ ਆਈ ਰੌਣਕਾਂ ਜਿਹੜੀਆਂ ਲੱਗਣੀਆਂ ਨੇ 11 ਤਰੀਕ ਨੂੰ ਉੱਥੇ, 12 ਨੂੰ ਆਪਣੇ ਖੋਖਰ ਕਬੱਡੀ ਪਿੰਡ। ਲਓ ਇੱਕ ਪਾਸੇ ਦੇਖਦਾ ਵੀ ਅੰਮ੍ਰਿਤਪਾਲ ਵਰਗੇ ਨੌਜਵਾਨ ਅੱਜ ਖਿਡਾਰੀ ਜਿਹੜੇ ਮੈਦਾਨ ਦੇ ਵਿੱਚ ਫਤਿਹਗੜ੍ਹ ਵਾਲੇ, ਜਗਮੀਤ ਸਿੰਘ ਦੀ ਪਈ ਹੋਈ ਕਬੱਡੀ ਆ, ਲੱਗਦਾ ਹੋਇਆ ਜਫਾ। ਏ ਚੱਪਾ ਚੱਪਾ ਚਰਖਾ ਚੱਲੇ, ਮਾਰੋ ਤਾੜੀ ਵੀ ਜਾਫੀ ਦੇ ਨਾਂ ਤੇ। ਇਹ ਅੰਮ੍ਰਿਤਪਾਲ ਵਾਲੇ। ਚੱਲ ਵੀ ਨੌਜਵਾਨਾਂ, ਨਿਰਵੈਰ ਸਿਆ ਪਾ ਮੁੰਡਿਆ ਕਬੱਡੀ। ਅੱਜ ਏਰੀਏ ਦਾ ਮਾਨ ਆਪਾਂ ਗੱਲ ਕਰੀਏ, ਕਿਉਂਕਿ ਆਪਣੇ ਏਰੀਏ ਦੇ ਵਿੱਚ ਐਵੇਂ ਨਹੀਂ ਮੈਕਾ ਤੋਂ ਸਾਡੇ ਵੀਰ ਮਾਹੀ ਵਰਗੇ ਖਿਡਾਰੀਆਂ ਦਾ ਜਿਹੜਾ ਨਾਂ ਬੋਲਦੇ। ਉਧਰਲੇ ਪਾਸੇ ਦਗਾਲ ਦਾ ਬਿੱਟੂ, ਏ ਲੱਗ ਗਿਆ ਜਫਾ bittu dugal. ਤਾੜੀ ਮਾਰਿਆ ਕਰੋ ਵੀ ਜ਼ੋਰਦਾਰ ਜਦੋਂ ਨੌਜਵਾਨ ਜਫਾ ਲਾਉਂਦਾ, ਕਿਉਂਕਿ ਸੋਨਾ ਆਪਾਂ ਸੁਬਾਹ ਤੋਂ ਲੈ ਕੇ ਸਨਮਾਨ ਕਰ ਰਹੇ ਆ। ਸਾਰੇ ਵੀਰਾਂ ਦਾ ਧੰਨਵਾਦ, ਵੱਡੇ ਮਾਣ ਵਾਲੀ ਗੱਲ। ਰਾਈਏ ਦੀ ਟੀਮ ਦੇ ਸ਼ੇਰੋਂ ਨੂੰ ਬੇਨਤੀ ਵੀ ਜਿਹੜੀ ਉਹ ਵੀ ਟੀਮਾਂ ਰੈਡੀ ਰਹਿਣਾ। ਲਓ ਡਾਕਟਰ ਦੀ ਫਿਰ ਕਬੱਡੀ ਪੈਂਦੀ ਹੋਈ, ਸੈਮੀ ਫਾਈਨਲ ਮੈਚ kauloke ਪਿੰਡ ਵੱਲ ਮੈਂ ਦੇਖਦਾ ਵੀ ਕਿਉਂਕਿ ਵੱਡਾ ਪਿਆਰ ਆ ਨੌਜਵਾਨ ਸੀਰ ਵਰਗਿਆਂ ਦੇ ਨਾਲ, ਪਰ ਅੱਜ ਕਬੱਡੀ ਦੇ ਵਿੱਚ ਜਦੋਂ ਕਹਿੰਦੇ ਵੀ ਵੱਖਰੀਆਂ ਗੱਲਾਂ ਹੋ ਜਾਂਦੀਆਂ। ਉਧਰਲੇ ਪਾਸੇ ਸਾਡੇ ਵੀ ਸਟੂਡੀਓ ਵੀ, ਲਓ ਇੱਕ ਪਾਸੇ ਅੰਮ੍ਰਿਤਪਾਲ, ਇਧਰਲੇ ਪਾਸੇ ਡਾਕਟਰ ਨੌਜਵਾਨ ਮੈਂ ਦੇਖਦਾ ਵੀ kauloke ਵਾਲਾ ਬਲਜੀਤ ਸਿੰਘ ਆਪਣੀ ਟੀਮ ਦੇ ਲਈ, ਜਿੱਥੇ ਕਾਲੋਕਿਆਂ ਦੀ ਟੀਮ ਦੇ ਲਈ ਇੱਕ ਅੰਕ ਦਾ ਹੋਰ ਵਾਧਾ ਕਰਦਾ ਹੋਇਆ। ਚੱਲ ਵੀ ਨੌਜਵਾਨਾਂ ਪਾਲੀ ਸਿਆ ਨੰਗਲ ਦੇ ਕਬੱਡੀ ਕੱਪ ਦੇ ਮੋਟਰਸਾਈਕਲ ਦੇ ਇਧਰਲੇ ਪਾਸੇ ਬਿੱਟੂ ਆ। ਹੁਣ ਦੋ ਕਬੱਡੀ ਦੇ ਮਹਾਰਥੀਆਂ ਦਾ ਹੋ ਗਈ ਟੱਕਰ, ਇੱਕ ਪਾਸੇ ਪਾਲੀ, ਦੂਜੇ ਪਾਸੇ ਬਿੱਟੂ। ਏ ਬੋਲੇ ਸੋਨਿਹਾਲ।
bittu dugal ਮਾਰੀ ਵੀ ਜ਼ੋਰਦਾਰ, ਸ਼ਾਬਾਸ਼। ਉਧਰਲੇ ਪਾਸੇ ਸੀਰੇ ਦਾ ਕਮਾਲ, ਇਧਰਲੇ ਪਾਸੇ bittu dugal. ਕਿਉਂਕਿ ਗੱਲ ਆਪਾਂ ਕਰੀਏ ਇਹਨਾਂ ਖਿਡਾਰੀਆਂ ਦੀ ਚੋਟੀ ਦੇ ਮੁਕਾਬਲੇ। ਲਓ seera balianwali ਦੀ ਧਰਤੀ ਫੇਰ ਕਬੱਡੀ ਪਾਉਂਦਾ ਹੋਇਆ, ਉਧਰਲੇ ਪਾਸੇ ਪਿੱਥੋਂ ਵਾਲਾ, ਪਿੱਥੋਂ ਵਾਲਾ, ਏ ਬੱਲੇ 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 ਬੱਲੇ, ਸ਼ਾਬਾ, ਬੋਲੇ ਸੋਨਹਾਲ, ਬੱਲੇ ਬੱਲੇ ਬੱਲੇ, ਸ਼ੀਰਾ ਸ਼ੀਰਾ ਸ਼ੀਰਾ। ਬਾਈ ਤਾੜੀ ਮਾਰ ਕੇ ਦੱਸੋ ਸਵਾਦ ਦਾ ਜਾਣਾ, ਤਾੜੀ ਮਾਰ ਕੇ। ਠੀਕ ਹੈ ਜੀ, ਜੋਸ਼ ਆਇਆ ਹੋਇਆ ਮੈਚਾਂ ਦੇ ਵਿੱਚ, ਪਰ ਉਧਰਲੇ ਪਾਸੇ ਡਬਲ ਟੱਚ ਹੋ ਗਿਆ। ਕਿਉਂਕਿ ਮੈਂ ਦੇਖਦਾ ਵੀ ਦੋਨੇ ਪਾਸੇ ਜੇਕਰ ਆਪਾਂ ਗੱਲ ਕਰੀਏ ਵੀ ਪੂਰੇ ਪੰਜਾਬ ਦੇ, ਸਾਰੇ ਹਿੰਦੁਸਤਾਨ ਦੇ ਦੋ ਚੋਟੀ ਦੇ ਜਾਫੀ ਖੇਡ ਰਹੇ ਨੇ, ਇੱਕ ਪਾਸੇ ਸੀਰਾ, ਦੂਜੇ ਪਾਸੇ ਬਿੱਟੂ ਆ। ਉਹਨਾਂ ਨੌਜਵਾਨਾਂ ਦੀ ਆਪਾਂ ਗੱਲ ਕਰਨੀ ਹੈ, ਨੌਜਵਾਨਾਂ ਦੀ ਮੈਦਾਨਾਂ ਦੇ ਵਿੱਚ ਦਾਇਰੇ ਦੇ ਮੇਰੇ ਦਰਸ਼ਕ ਵੀਰ, ਕਿਉਂਕਿ ਇਹ ਤੋਂ ਬਾਅਦ ਫਾਈਨਲ ਰਾਈਆ ਤੇ ਸ਼ੇਰੂ ਨੂੰ ਬੇਨਤੀ ਆ ਵੀ ਤਿਆਰ ਰਹੇ, ਉਹਨਾਂ ਦੇ ਵੀ ਆਪਾਂ ਜਿਹੜੀ ਗੱਲ ਕਰਨੀ ਆ ਨੌਜਵਾਨਾਂ ਦੀ। ਚੱਲ ਵੀ ਡਾਕਟਰ ਸਾਹਿਬ, ਨੌਜਵਾਨਾਂ ਪਾ ਮੁੰਡੇ ਕਬੱਡੀ ਖੇਡਣ ਜੋਰਾਂ ਨਾਲ ਕਬੱਡੀ ਪੁੱਤ ਸਰਦਾਰਾਂ ਦੇ। ਅੱਜ ਚੌਕਿਆਂ ਦੀ ਧਰਤੀ ਤੇ ਵੱਡੀਆਂ ਲੱਗੀਆਂ ਹੋਈਆਂ ਵੱਡੀਆਂ ਰੌਣਕਾਂ, ਜਿੱਥੇ ਸਾਡੇ ਵੀਰ ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ, ਸਾਰੇ ਦਰਸ਼ਕ ਵੀਰ, ਸਾਰੇ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਲਓ ਜਿੱਥੇ ਮੈਂ ਦੇਖਦਾ ਵੀ ਅੰਮ੍ਰਿਤਪਾਲ ਵਰਗੇ ਨੌਜਵਾਨ ਪਾਲੀ ਵਰਗੇ ਨੇ, ਤਾਰੀ ਵਰਗੇ ਆ, ਕੀ ਬਾਤ ਹੈ। ਮੈਨੂੰ ਲੱਗਦਾ ਵੀ ਜਿੰਨਾ ਸਵੇਰ ਤੋਂ ਇਕੱਠ ਉਨੀ ਚਾਰ ਸਵੇਰੇ ਮੈਂ ਦੇਖਦਾ ਵੀ ਉਨੀ ਦਰਸ਼ਕ ਵੀਰ ਜਿਹੜੇ ਸਾਡੇ ਵੀਰ ਆ ਜਿਹੜੇ ਇਧਰਲੇ ਪਾਸੇ ਨਿੱਕੇ ਵਰਗੇ ਆ, ਪਰ ਪਾਲੀ ਜਿਹੜਾ fathegarh channa ਦੀ ਟੀਮ ਦੇ ਲਈ ਇੱਕ ਅੰਕ ਦਾ ਵਾਅਦਾ ਕਰਦਾ ਹੋਇਆ ਆ। ਬਾਲਿਆਂ ਵਾਲੀ ਵਾਲਾ ਸ਼ੀਰਾ ਅੱਗੇ ਵੱਧ ਕੇ ਪਈ ਹੋਈ ਕਬੱਡੀ ਆ, ਕਿਉਂਕਿ ਮੈਦਾਨ ਦੇ ਵਿੱਚ ਮੈਂ ਦੇਖਦਾ ਵੀ ਦੋ ਸੀਰੇ ਖੇਡ ਰਹੇ ਆ, ਇੱਕ ਪਿੱਥੋਂ ਵਾਲਾ, ਉਧਰਲੇ ਪਾਸੇ ਦੇਖਦਾ ਵੀ ਨੌਜਵਾਨ ਜਿਹੜਾ ਕਾਲੋਕਿਆਂ ਦੀ ਟੀਮ ਦੇ ਲਈ ਅੱਜ ਵੱਡੇ ਮਾਣ ਵਾਲੀ ਗੱਲ ਆ, ਜਿਹੜਾ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਬਾਲਿਆਂ ਵਾਲੀ ਦੀ ਧਰਤੀ ਆ ਨੌਜਵਾਨ ਸੀਰਾ ਕਬੱਡੀ।
ਕੰਤੀ ਜੀ, ਦਰਸ਼ਕਾਂ ਦੀ ਤਾੜੀ ਮਰਵਾ ਦਿਓ ਜੀ ਇੱਕ ਵਾਰ ਜ਼ੋਰਦਾਰ।
ਹਾਂਜੀ, ਹਾਂ, ਮੈਂ ਇਹ ਤਾਂ ਸਾਡੇ ਦਰਸ਼ਕ ਆਪ ਹੀ ਦੱਸਣਗੇ, ਕਿਉਂਕਿ ਡਬਲ ਟੱਚ ਜਿਹੜਾ ਹੁੰਦਾ ਹੋਇਆ ਜਿੱਥੇ ਲੈ ਵੀ ਮੈਂ ਬੇਨਤੀ ਕਰਦਾ ਵੀ ਉਹਨੂੰ ਕਬੱਡੀ ਦੀ ਸਹੁੰ ਲੱਗੇ।
ਊਧਮ ਸਿੰਘ, ਹਾਂਜੀ, ਊਧਮ ਸਿੰਘ ਕਲੱਬ ਦੇ ਨਾਂ ਤੇ।
ਹਾਂਜੀ, ਜਿਹੜਾ ਕਬੱਡੀ ਦੇ ਨਾਂ ਤੇ ਤਾੜੀ ਨਾ ਮਾਰੇ ਉਹਨੂੰ ਕਬੱਡੀ ਅੱਗੇ ਵੀ ਕਬੱਡੀ ਦੀ ਸਹੁੰ। ਹਾਂ, ਇੰਨਾ ਪਿਆਰ ਕਰਦੇ ਸਾਡੇ ਦਰਸ਼ਕ ਵੀਰ। ਹਾਂ, ਫੇਰ ਜਿਹੜਾ ਡਬਲ ਟੱਚ ਹੁੰਦਾ ਹੋਇਆ, ਕਿਆ ਬਾਤ ਹੈ। ਮੈਚ ਵਧੀਆ, ਦੋਨੇ ਟੀਮਾਂ ਦਾ ਜ਼ੋਰ ਲੱਗਿਆ ਹੋਇਆ।
ਇਧਰਲੇ ਪਾਸੇ ਬਿੱਟੂ, ਉਧਰਲੇ ਪਾਸੇ ਸੀਰਾ। ਹੁਣ ਦਰਸ਼ਕ ਵੀ ਸੋਚ ਰਹੇ ਆ, ਕਿਉਂਕਿ ਦਿਲਾਂ ਦੀਆਂ ਆਹੀ ਜੀ ਜਿਹੜੀਆਂ ਤੇਜ਼ ਹੁੰਦੀਆਂ ਜਾਂਦੀਆਂ ਨੇ ਸਾਰਿਆਂ ਦੀਆਂ। ਕੋਈ ਸੋਚਦਾ ਵੀ ਫਤਿਹਗੜ੍ਹ ਛੰਨਾ ਜਿੱਤੂਗੀ, ਉਧਰਲੇ ਸੀਰਾ ਜਫਾ ਲਾ ਆਂਦਾ, ਇਧਰ ਬਿੱਟੂ ਜਫਾ ਲਾ ਆਂਦਾ। ਇਹ ਫਾਈਨਲ ਦਾ ਜਦੋਂ ਰਿਜ਼ਲਟ ਕਲੀਅਰ ਹੋਣਾ ਉਦੋਂ ਪਤਾ ਲੱਗਣਾ, ਕਿਉਂਕਿ ਆਪਾਂ ਦੇਖਦੇ ਵੀ ਸਾਰੇ ਵੀਰ ਆਪਦੇ ਆਪਦੇ ਅੰਕੜੇ। ਬਾਈ ਤੁਸੀਂ ਵੀ ਜਿਹੜੇ ਨਿਗਾਹ ਰੱਖਣੀ ਹੈ ਵੀ ਜਿਹੜੇ ਬੈਸਟ ਰੇਡਰ। ਹਾਂਜੀ ਬਾਈ ਜੀ,
ਬਾਈ ਬਲਵਿੰਦਰ ਤੇ ਇੱਕ ਈਸਰ ਸਿੰਘ ਮਾਨ 100 ਰੁਪਏ ਆਦਾ ਪਿੱਥੋਂ ਵਾਲਿਆਂ ਨੂੰ 100 ਰੁਪਿਆ ਦੋਨਾਂ ਟੀਮਾਂ। ਬਲਵਿੰਦਰ ਸਿੰਘ ਜੈਲਦਾਰ ਦੋ,
ਹਾਂਜੀ ਕੁਲਵਿੰਦਰ ਸਿੰਘ ਜੀ ਜਾਨਦਾਰ ਦੋਨੇ ਟੀਮਾਂ ਨੂੰ ਤੇ ਨਾਲ ਹੀ 100 ਰੁਪਿਆ ਈਸਰ ਸਿੰਘ ਜੀ ਮਾਨ ਉਹ ਠੀਕ ਹੈ ਜੀ।
ਈਸਰ ਸਿੰਘ ਮਾਨ।
ਸੀਰੇ ਦੇ ਲਈ ਵੱਡਾ ਮਾਨ ਸਨਮਾਨ। ਹਾਂਜੀ ਬਾਈ ਜੀ, ਇੱਕ ਮਿੰਟ ਜੀ, ਦੱਸ ਵੀ ਹਰਪ੍ਰੀਤ। ਨਾ ਨਾ ਕੋਈ ਨਾ, ਠੀਕ ਹੈ ਜੀ। ਲਓ ਇਧਰਲੇ ਪਾਸੇ ਪਾਲੀ ਫਿਰ ਕਬੱਡੀ ਪਾਉਂਦਾ, ਇੱਕ ਪਾਸੇ ਜਗਮੀਤ ਆ, ਨਾਲ ਮੈਂ ਕਹਿੰਦਾ ਵੀ ਬਿੱਟੂ ਆ, ਨਾਲ ਤਾਰੀ ਆ, ਲੱਕੀ ਆ, ਪੁਲਸੀ ਆ, ਚਾਰੇ ਜਿਹੜੇ ਜਾਫੀ ਏ। ਪਾਲੀ ਕਬੱਡੀ ਪਾ ਰਿਹਾ ਕਿਉਂਕਿ ਕੋਸ਼ਿਸ਼ਾਂ ਸਾਰੇ ਨੌਜਵਾਨ ਕਰ ਰਹੇ ਨੇ। ਇਧਰਲੇ ਪਾਸੇ ਫੇਰ ਜਿਹੜਾ ਪੁਆਇੰਟ ਸਹੀ ਜੱਜਮੈਂਟ ਆ ਦੇਵ ਸਾਡਾ ਵੀਰ। ਆਪਾਂ ਰੈਫਰੀਆਂ ਦੇ ਨਾਂ ਤੇ ਵੀ ਇੱਕ ਵਾਰੀ ਤਾੜੀ ਮਾਰ ਦੋ ਵੀ ਚੋਟੀ ਦੀ ਰੈਫਰਸ਼ਿਪ ਹੋ ਰਹੀ ਆ। ਟਲਵਾ ਵਾਲਾ ਪ੍ਰਗਟ ਸਾਡਾ ਵੀਰ ਦੇਵ, ਸੀਰਾ ਪਪਾਲ, ਨਿਮਾ ਭੋਡੀਪੁਰਾ ਵਾਲਾ ਪੰਜਾਬ ਦੇ ਜਿਹੜੇ, ਉੱਥੇ ਮੈਂ ਫੌਜੀ ਦੀ ਵੀ ਗੱਲ ਕਰਾਂ, ਬਹੁਤ ਬਹੁਤ ਧੰਨਵਾਦ ਕਰਦਾ। ਬਹੁਤ ਵਧੀਆ ਜਿਹੜੇ ਮਾਨ ਸਨਮਾਨ ਕਰ ਰਹੇ ਨੇ, ਸਾਰੇ ਵੀਰਾਂ ਦਾ ਧੰਨਵਾਦ। ਉਧਰਲੇ ਪਾਸੇ ਵਧੀਆ ਜਿਹੜੀਆਂ ਰੈਫਰਸ ਦੀਆਂ ਸੇਵਾਵਾਂ ਨਿਭਾ ਰਹੇ ਨੇ, ਇੱਕ ਇੱਕ ਅੰਕੜਾ ਪੂਰਾ ਜਿਹੜਾ ਉਹਨਾਂ ਵੀਰਾਂ ਦਾ ਵੀ ਕਵਰੇਜ ਕੀਤਾ ਹੋਇਆ। ਇਧਰਲੇ ਪਾਸੇ ਮੈਂ ਦੇਖਦਾ ਵੀ ਅੰਮ੍ਰਿਤ ਵਰਗੇ, ਰੈਂਬੋ ਵਰਗੇ ਨੌਜਵਾਨ ਨੇ, ਪਰ ਵਾਲਿਆਂ ਵਾਲੀ ਦਾ ਸ਼ੀਰੇ ਨੌਜਵਾਨ ਨੇ ਕਾਲਵਕਿਆਂ ਦੀ ਟੀਮ ਦੇ ਲਈ ਇੱਕ ਅੰਕ ਦਾ ਵਾਧਾ। ਤੇ ਰਾਈਏ ਦੀ ਟੀਮ ਰੈਡੀ ਹੈ ਬਾਈ ਜੀ, ਸ਼ੇਰੋਂ ਤੇ ਰਾਈਏ ਦੀ ਟੀਮ ਤਿਆਰ ਹੋ ਬਾਈ? ਅਗਲਾ ਮੈਚ ਹੈ ਵੀਰ ਜੀ, ਧਿਆਨ ਰਹਿਣਾ ਕਿਰਪਾ ਕਰਕੇ। ਕੀ ਬਾਤ ਹੈ, ਚੱਲ ਵੀ ਨਿਰਵੈਰ ਸਿਆ ਨੌਜਵਾਨ। ਬਲਜੀਤ ਸਿੰਘ ਡਾਕਟਰ ਜਿੱਤੇ ਸਿਲਵਰਾ ਦੇ ਕਬੱਡੀ ਕੱਪ ਦਾ ਬੈਸਟ, ਵੱਡੇ ਮਾਣ ਵਾਲੀ ਗੱਲ ਹੈ। ਉੱਥੇ ਵੀ ਨੌਜਵਾਨ ਤਕੜੀਆਂ ਕਬੱਡੀਆਂ ਪਾਉਂਦਾ, ਇਸ ਸਾਲ ਜਿਹੜਾ ਟੌਪ ਖੇਡਦਾ। ਬੜੀ ਕਿਰਪਾ ਕੀ ਅੱਜ ਬਾਬਾ ਸਿੱਧ ਸੇਲਵਰਾ ਦੀ, ਕਿਉਂਕਿ ਇਸ ਨੌਜਵਾਨ ਤੇ ਆਪਾਂ ਡਾਕਟਰ ਦੀ ਗੱਲ ਕਰੀਏ, ਮੋਟਰਸਾਈਕਲ ਦੇ ਨਾਲ ਵੱਡੇ ਮਾਨ ਸਨਮਾਨ ਦੀ, ਗੱਡੀਆਂ ਦੇ ਨਾਲ ਵੱਡਾ ਮਾਨ ਸਨਮਾਨ। ਜਗਦੀਪ ਵੀਰ ਨੇ ਵੀ ਵੱਡਾ ਮਾਨ ਸਨਮਾਨ ਕੀਤਾ, ਬੁਲਟ ਮੋਟਰਸਾਈਕਲ। ਕੋਟੜੇ ਦੇ ਕਬੱਡੀ ਕੱਪ ਤੇ ਵੀ ਨੌਜਵਾਨ ਨੂੰ ਮੋਟਰਸਾਈਕਲ ਮਿਲਿਆ, ਬੁਲਟ ਮੋਟਰਸਾਈਕਲ। ਕਿਉਂਕਿ ਇਹਨਾਂ ਖਿਡਾਰੀਆਂ ਦੀ ਵੱਖਰੀ ਜਿਹੜੀ ਆਪਾਂ ਅੱਜ ਦੇਣਾ ਵੱਡੀ ਜਿਹੜੀ ਸਾਡੇ ਨੌਜਵਾਨ ਪ੍ਰਮੋਟਰਾਂ ਦੀ, ਕੋਚਾਂ ਦੀਆਂ ਮਾਰਾਂ ਖਾਧੀਆਂ ਨੇ, ਲਿਸਕਦੀਆਂ ਫਿਰਨ ਜਵਾਨੀਆਂ ਨੇ, ਲੱਖ ਲੱਖ ਦੀ ਕਬੱਡੀ ਪੈਂਦੀ, ਸਭ ਕਹਿੰਦੇ ਵੀ ਖੇਡ ਪ੍ਰਮੋਟਰਾਂ ਦੀਆਂ ਮਿਹਰਬਾਨੀਆਂ ਨੇ। ਇਹ ਅੰਮ੍ਰਿਤਪਾਲ ਵਰਗੇ ਮੈਂ ਦੇਖਦਾ ਵੀ ਨੌਜਵਾਨ, ਹਾਂ ਬੱਲੇ ਬੱਲੇ ਬੱਲੇ, ਸ਼ਾਬਾਸ਼, ਇਹ ਆ ਡਾਢੇ ਜ਼ੋਰ ਆ।
ਬਾਈ ਹੁਣ ਤੁਸੀਂ ਤਾੜੀ ਮਾਰ ਕੇ ਦੱਸੋ, ਖੁਸ਼ ਹੋ ਤੁਸੀਂ ਅੰਦਰੋਂ? ਅੰਦਰਲਾ ਮਣੀ ਰਾਮ ਖੁਸ਼ ਹੋ ਤੁਹਾਡਾ? ਸ਼ਾਬਾਸ਼। ਸਾਰੇ ਵੀਰ ਬਹੁਤ ਬਹੁਤ ਧੰਨਵਾਦ। ਅੱਜ ਜਿੱਥੇ ਉਧਰਲੇ ਪਾਸੇ ਬਿੱਟੂ, ਆਏ ਹਾਏ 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 ਹਾਏ, ਕੀ ਬਾਤ ਹੈ, ਸਾਨਾਂ ਦੇ ਭੇੜਾਂ ਦੇ ਵਿੱਚ ਆਈ ਜਾਂਦਾ ਕੋਈ ਨਾ ਕੋਈ ਕੁਛ ਨਹੀਂ ਗੱਲ। ਰੈਫਰੀ ਸੋਢੀ ਵੀ ਆਪਾਂ ਸਿਫਤ ਕਰਦੇ ਆ ਕਿਉਂਕਿ ਹਾਂਜੀ,
ਕਾਂਤੀ ਜੀ, ਰੈਫਰੀਆਂ ਨੂੰ ਬਚਾ ਕੇ ਰੱਖੋ।
ਨਾ ਨਾ, ਕੋਈ ਨਾ ਕੋਈ ਨਹੀਂ, ਇਹਨਾਂ ਦੇ ਨਾਲ ਹੀ ਆ ਸਾਰਾ ਕੁਝ ਆਪਣਾ। ਉਧਰਲੇ ਪਾਸੇ ਜਾਨ ਸਾਰੀ ਕੀਤੀ ਹੋਈ ਕਮਾਲ, ਏ ਸੀਰਾ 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 ਨੌਜਵਾਨ ਜਫਾ ਲਾਉਂਦਾ ਹੋਇਆ।
ਸ਼ੀਰਾ ਕਬੱਡੀ 17।
ਬੋਲੇ ਹਾਂ। ਮੈਚ ਜਿਹੜਾ ਸਮਾਪਤ। ਇੱਕ ਮਿੰਟ ਜੀ, ਹੈਲੋ, ਆਪਾਂ ਪਹਿਲਾਂ ਸਕੋਰ ਦੱਸਦੇ ਆ। fathegarh channa ਦੀ ਟੀਮ ਦੇ 16 ਪੁਆਇੰਟ ਤੇ ਜਿਹੜੀ ਟੀਮ kauloke ਸੀ ਉਹਨਾਂ ਦੇ ਪੁਆਇੰਟ ਆ ਜਿਹੜੇ ਸਾਡੇ ਵੀਰਾਂ ਨੇ ਦੱਸਿਆ ਵੀ 10.5 ਪੁਆਇੰਟ ਆ। ਫਤਿਹਗੜ੍ਹ ਫਾਈਨਲ ਦੇ ਵਿੱਚ ਪਹੁੰਚੀ ਆ।
ਦਰਸ਼ਕ ਵੀਰੋ, ਤੁਸੀਂ ਇਹ ਮੈਚ ਵੇਖਿਆ, ਬੜਾ ਵਧੀਆ ਮੈਚ ਵੇਖਣ ਨੂੰ ਮਿਲਿਆ। fathegarh channa ਨੇ kauloke ਤੋਂ 10.5 ਦੇ ਮੁਕਾਬਲੇ 16 ਅੰਕਾਂ ਨਾਲ ਬੜੀ ਆਸਾਨੀ ਨਾਲ ਜਿੱਤ ਪ੍ਰਾਪਤ ਕੀਤੀ ਔਰ ਫਾਈਨਲ ਦੇ ਵਿੱਚ ਵੀ ਪ੍ਰਵੇਸ਼ ਕੀਤਾ। ਦੋਸਤੋ, ਇਹ ਪਹਿਲਾ ਸੈਮੀਫਾਈਨਲ ਹੈ ਔਰ ਦੂਸਰਾ ਸੈਮੀਫਾਈਨਲ ਮੈਚ ਵੇਖਣ ਲਈ ਤੁਸੀਂ ਇੱਥੇ ਕਲਿੱਕ ਕਰ ਸਕਦੇ ਹੋ। ਔਰ ਇੱਕ ਗੱਲ ਇਸ ਮੈਚ ਦੇ ਵਿੱਚ ਹੋਰ ਘਾਟ ਸਾਨੂੰ ਰੜਕੀ ਕਿ ਕਮੈਂਟੇਟਰ ਤੇ ਹੋਰ ਜ਼ਿੰਮੇਵਾਰੀਆਂ ਹੋਣ ਕਾਰਨ ਉਹ ਦਰਸ਼ਕਾਂ ਨੂੰ ਪੂਰੀ ਤਰ੍ਹਾਂ ਇਸ ਮੈਚ ਦੇ ਨਾਲ ਨਹੀਂ ਜੋੜ ਸਕੇ। ਤੁਸੀਂ ਇਸ ਗੱਲ ਨਾਲ ਕਿੰਨਾ ਸਹਿਮਤ ਹੋ, ਕਮੈਂਟ ਬਾਕਸ 'ਚ ਜ਼ਰੂਰ ਲਿਖਣਾ ਹੈ। ਨਾਲ ਹੀ ਸਾਡੇ YouTube channel ਨੂੰ ਸਬਸਕ੍ਰਾਈਬ ਵੀ ਕਰਨਾ ਹੈ ਔਰ ਸਾਡੇ Facebook ਦੇ ਉੱਪਰ ਜਿਹੜਾ ਪੇਜ ਹੈ Kabaddi365.com, ਉਹਨੂੰ ਵੀ ਲਾਈਕ ਜ਼ਰੂਰ ਕਰਨਾ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।